ਤਿੱਲੋ ਦੇ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ ਤਿੱਲੋ ਦੇ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ ਜਿਸ ਧਰਤੀ ਤੇ ਐਨਾ ਕਹਿਰ ਹੋਈ ਜਾਵੇ ਜਿਸ ਧਰਤੀ ਤੇ ਐਨਾ ਕਹਿਰ ਹੋਈ ਜਾਵੇ ਉਸ ਧਰਤੀ ਨੂੰ ਕਿਉਂ ਨਾ ਪਲਟਾਵਾਂ ਸ਼ਨਸ਼ਾਹ ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾ ਸ਼ਹਿਨਸ਼ਾ ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾ ਸ਼ਹਿਨਸ਼ਾ ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ ਏਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ ਇਸ ਝੂਠੇ ਤਨ ਤਾਂ ਹੀ ਕਰੀਏ ਪਿਆਰ ਨਾ ਉਸ ਦੀ ਰਜਾ ਦੇ ਵਿੱਚ ਰਾਜੀ ਰਹਿਣਾ ਚਾਹੀਏ ਉਸ ਦੀ ਰਜਾ ਦੇ ਵਿੱਚ ਰਾਜੀ ਰਹਿਣਾ ਚਾਹੀਏ ਸਤਨਾਮ ਵਾਹਿਗੁਰੂ ਮੁਖੋਂ ਗਾਇਏ ਪਾਣਾ ਮੰਨਣਾ ਹੈ ਪੁਰਖ ਅਕਾਲ ਦਾ ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਪਾਣਾ ਮੰਨਣਾ ਏ ਪੁਰਖ ਅਕਾਲ ਦਾ ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ ਦਿਲ ਵਿੱਚ ਗੁੱਸਾ ਅਤੇ ਨੈਣਾ ਵਿੱਚ ਨੀਰ ਹੈ ਤਾ ਹਮਰ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰਾ ਦਿਲ ਵਿੱਚ ਗੁੱਸਾ ਅਤੇ ਨੈਣਾ ਵਿੱਚ ਨੀਰ ਹੈ ਤਾਂ ਹਮਾਰ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰੇ ਤਨ ਉੱਤੇ ਐਨੇ ਕਿਉਂ ਕਸ਼ਟ ਝੱਲੀ ਜਾਓ ਤਨ ਨੇ ਉੱਤੇ ਐਨੇ ਕਿਉਂ ਕਸ਼ਟ ਝੱਲੀ ਜਾਓ ਕਹਿਰਦਾ ਮੈਂ ਝੱਖੜ ਚੁਲਾਵਾਂ ਸ਼ਹਿਨशाह ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਂ ਵਾ ਸ਼ਹਿਨशाह ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਂ ਵਾ ਸ਼ਹਿਨशाह ਜਿੰਨੇ ਵੀ ਤਸੀਹੇ ਅਸੀਂ ਤਨ ਉੱਤੇ ਝਰਾਂਗੇ ਉਨੀਨੀ ਪੱਕੀ ਸਿੱਖ ਕਾਮ ਵਾਲੀ ਧਰਾਂਗੇ ਜਿੰਨੇ ਵੀ ਤਸੀਹੇ ਅਸੀਂ ਤਨ ਉੱਤੇ ਜਰਾਂਗੇ ਓਨੀਨੀ ਪੱਕੀ ਸਿੱਖ ਕਾਮ ਵਾਲੀ ਧਰਾਂਗੇ ਜਿੰਨੇ ਵੀ ਤਸੀਹੇ ਅਸੀਂ ਤਨ ਉੱਤੇ ਜਰਾਂਗੇ ਪੱਕੀ ਨਹੀਂ ਸਿੱਖ ਕੌਮ ਵਾਲੀ ਕਰਾਂਗੇ ਭਲਾ ਸਰਬੱਤ ਵਾਲਾ ਦਿੰਦਾ ਰੋ ਸੁਨੇਹਾ ਭਲਾ ਸਰਬੱਤ ਵਾਲਾ ਦਿੰਦਾ ਰੋ ਸੁਨੇਹਾ ਜਿਹੜਾ ਗੁਰੂ ਨਾਨਕ ਨੇ ਬੂਟਾ ਲਾਇਆ ਏ ਭਾਣਾ ਮੰਨਣਾ ਏ ਪੁਰਖ ਅਕਾਲ ਦਾ ਪੰਜਵੇਂ ਗੁਰਾਂ ਨੇ ਮੁੱਖੋਂ ਫਰਮਾਇਆ ਏ ਭਾਣਾ ਮੰਨਣਾ ਏ ਪੁਰਖ ਅਕਾਲ ਦਾ ਪੰਜਵੇਂ ਗੁਰਾਂ ਨੇ ਮੁੱਖੋਂ ਫਰਮਾਇਆ ਏ ਅਸਮਾਨ ਦਿਆਂ ਚੀਰ ਅਕ ਧਰਤੀ ਨੂੰ ਲਾਦਿਆ ਚੰਦਰੀ ਹਕੂਮਤ ਨੂੰ ਮਿੱਟੀ ਚ ਮਿਲਾਦਿਆ ਅਸਮਾਨ ਦੇ ਵਿੱਚ ਹੀ ਅੱਗ ਧਰਤੀ ਨੂੰ ਲਾਦਿਆ ਚੰਦਰੀ ਹਕੂਮਤ ਨੂੰ ਖਾਕ ਚ ਮਿਲਾਦਿਆ ਇਸ ਦੁਨੀਆ ਤੋਂ ਮੈਨੂੰ ਡਰ ਨਾ ਕੋਈ ਲੱਗੇ ਇਸ ਦੁਨੀਆ ਤੋਂ ਮੈਨੂੰ ਡਰਨਾ ਕੋਈ ਲੱਗੇ ਓਟ ਤੇਰੇ ਚਰਨਾਂ ਦੀ ਛਾਵਾਂ ਸ਼ਹਿਨਸ਼ਾਹ ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾ ਵਾ ਸ਼ਹਿਨਸ਼ਾਹ ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾ ਵਾ ਸ਼ਹਿਨਸ਼ਾਹ ਸ਼ਾਂਤੀ ਦੇ ਪੁੰਜ ਗੁਰੂ ਸਾਹਿਬ ਅੱਗੋਂ ਬੋਲਦੇ ਵੇਖ ਕੇ ਜ਼ੁਲਮ ਕਦੇ ਸੂਰਮੇ ਨਾ ਡੋਲਦੇ ਸ਼ਾਂਤੀ ਦੇ ਪੁੰਜ ਗੁਰੂ ਸਾਹਿਬ ਅੱਗੋਂ ਬੋਲਦੇ ਵੇਖ ਕੇ ਜ਼ੁਲਮ ਕਦੇ ਸੂਰਮੇ ਨਾ ਡੋਲਦੇ ਧਰਮ ਹੇਤ ਜਿਹੜਾ ਕਰ ਜਾਏ ਕੁਰਬਾਨੀ ਧਰਮ ਹੇਤ ਜਿਹੜਾ ਕਰ ਜਾਏ ਕੁਰਬਾਨੀ ਦੁਨੀਆਂ ਤੇ ਉਹ ਜਾਵਦਾ ਸਲਾਇਆ ਏ ਪਾਣਾ ਮੰਨਣਾ ਏ ਪੁਰਖ ਅਕਾਲ ਦਾ ਪੰਜਵੇਂ ਗੁਰਾਂ ਨੇ ਮੁੱਖੋ ਫਰਮਾਇਆ ਏ ਪਾਣਾ ਮੰਨਣਾ ਏ ਪੁਰਖ ਅਕਾਲ ਦਾ ਪੰਜਵੇਂ ਗੁਰਾਂ ਨੇ ਮੁੱਖੋ ਫਰਮਾਇਆ ਏ ਸਦਕ ਵਾਲੀ ਨੀ ਗੁਰੂ ਬਨ ਗਏ ਤੇਰਾ ਕੀਆ ਮਿੱਠਾ ਲਾਗੇ ਪਾਣਾ ਅੱਗੋ ਮੰਨ ਗਏ ਸਿੱਖੀ ਦੇ ਸਦਕ ਵਾਲੀ ਨੀ ਪੱਕੀ ਬਨ ਗਏ ਤੇਰਾ ਕੀ ਆ ਮਿੱਠਾ ਲੱਗੇ ਪਾਣਾ ਮੁੱਖੋਂ ਮੰਨ ਗਏ ਢਾਲੀਵਾਲ ਰੱਬ ਕੋਲੋਂ ਨੀਵੇਂ ਹੋ ਕੇ ਰਈਏ ਢਾਲੀਵਾਲ ਰੱਬ ਕੋਲੋਂ ਨੀਵੇਂ ਹੋ ਕੇ ਰਈਏ ਅੰਤ ਨਾ ਕਿਸੇ ਨੇ ਮਾਲਕ ਦਾ ਪਾਇਆ ਪਾਣਾ ਮੰਨਣਾ ਏ ਪੁਰਖ ਅਕਾਲ ਦਾ ਪੰਜਵੇਂ ਗੁਰਾਂ ਨੇ ਮੁੱਖੋਂ ਫਰਮਾਇਆ ਪਾਣਾ ਮੰਨਣਾ ਏ ਪੁਰਖ ਅਕਾਲ ਦਾ ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ